ਪਿੱਛੇ ਪੋਸਟ ਪਾਈ ਸੀ ਕਿ ਕੈਨੇਡਾ immigration ਦੇ ਵਿੱਚ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ, ਤੇ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਜਿਹੜੀ ਸ਼ਾਂਤੀ ਹੈ ਨਾ, ਉਹ ਬੜਿਆਂ ਨੂੰ ਪਰੇਸ਼ਾਨ ਕਰ ਰਹੀ, ਤੇ ਉਹਦੇ ਵਿੱਚੋਂ ਮੈਂ ਵੀ ਇੱਕ ਹਾਂ। ਬੜਿਆਂ ਨੂੰ ਇਹ ਚੀਜ਼ ਲੱਗੀ ਵੀ ਸ਼ਾਇਦ ਕੈਨੇਡਾ ਦੀਆਂ ਗੱਲਾਂ ਕਰਿਆ ਵਿਊ ਮਿਲਦੇ ਨੇ, ਤਾਂ ਕਰਕੇ ਇਹੋ ਜਿਹੇ ਨੈਗੇਟਿਵ ਗੱਲਾਂ ਕਰਦੇ ਨੇ। ਬੜੇ ਸਾਰੇ ਮੈਨੂੰ ਵਿੱਚ ਕੋਸਦੇ ਨੇ। ਪਰ ਮੇਰੇ ਭਰਾਵੋ, ਤੁਹਾਨੂੰ ਮੈਂ ਦੱਸ ਦਿਆਂ ਵੀ ਆਹ ਵਿਊ ਵਾਲੀ ਗੇਮ ਦੇ ਵਿੱਚੋਂ ਬੜੇ ਚਿਰ ਦਾ ਨਿਕਲ ਚੁੱਕਾ ਹੋਇਆ। ਮੇਰੀ ਥੋੜ੍ਹੀ ਜਿਹੀ ਆਦਤ ਹੈ ਵੀ ਗੱਲ ਸੱਚੀ ਕਰ ਲਓ, ਥੋੜ੍ਹੀ ਜਿਹੀ ਕੋਰੀ ਕਰ ਲਓ, ਚਲੋ ਜਿਹਦੇ ਨਾਲ ਕਿਸੇ ਦਾ ਵੀ ਨੁਕਸਾਨ ਨਾ ਹੁੰਦਾ ਹੋਵੇ। ਹਾਂ, ਜਿਹਨਾਂ ਨੂੰ ਹੁਣ ਮਿੱਠੀਆਂ ਗੱਲਾਂ ਸੁਣਨ ਦੀ ਆਦਤ ਪਈ ਹੈ ਨਾ, ਉਹਨਾਂ ਦਾ ਤਾਂ ਮੈਂ ਕੋਈ ਇੰਤਜ਼ਾਮ ਨਹੀਂ ਕਰ ਸਕਦਾ ਹੈਗਾ। ਬਾਕੀ ਜਿਹੋ ਜਿਹੇ ਹਾਲਾਤ ਇਸ ਵੇਲੇ ਪੂਰੀ ਦੁਨੀਆ ਵਿੱਚ immigration ਲੈ ਕੇ ਬਣੇ ਹੋਏ ਨੇ, ਤਾਂ ਉਹਦੇ ਵਿੱਚੋਂ ਕੈਨੇਡਾ ਕੋਈ ਵੱਖਰਾ ਨਹੀਂ ਹੈਗਾ। ਪੂਰੀ ਦੁਨੀਆ ਦੇ ਵਿੱਚ immigration ਲੈ ਕੇ ਕਾਫੀ ਸਾਰੇ ਪ੍ਰੋਟੈਸਟ ਤੁਸੀਂ ਦੇਖ ਰਹੇ ਹੋ, ਤੇ ਕੈਨੇਡਾ ਦੇ ਵਿੱਚ ਵੀ ਇਹੋ ਜਿਹੀ ਜਿਹੜੀਆਂ ਚੀਜ਼ਾਂ ਨੇ ਉਹ ਚੱਲ ਰਹੀਆਂ ਨੇ। ਕੈਨੇਡਾ ਦੇ ਵਿੱਚ ਪਿਛਲੀ ਜਸਟਿਨ ਟਰੂਡੋ ਦੀ ਸਰਕਾਰ ਦੇ ਜਾਣ ਦਾ ਕਾਰਨ ਕੈਨੇਡਾ ਵਿੱਚ ਆਏ ਹੋਏ ਲੋਕਾਂ ਦੀ ਵਧੀ ਹੋਈ ਗਿਣਤੀ ਬਣਦੀ ਪਈ ਹੈ। ਔਰ ਇਸ ਵੇਲੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਿੱਲ ਰੱਖਿਆ ਗਿਆ ਜਿਹਦਾ ਨਾਂ ਹੈ ਕੈਨੇਡਾ ਸਟਰੋਂਗ ਬਾਰਡਰ ਐਕਟ। ਔਰ ਇਹ ਜਿਹੜਾ ਐਕਟ ਹੈਗਾ, ਇਹ ਇਹੋ ਜਿਹੀ strong powers immigration department, immigration minister ਨੂੰ, immigration ਅਫਸਰਾਂ ਨੂੰ ਅੱਗੇ ਦੇਣ ਜਾ ਰਿਹਾ ਆ, ਪਰ ਜਿਹਦੇ ਵਿੱਚ ਕੈਨੇਡਾ ਵਿੱਚ ਰਹਿੰਦੇ ਵੀਹ ਲੱਖ ਦੇ ਕਰੀਬ ਕਹਿੰਦੇ ਨੇ ਵੀ ਇੱਥੇ ਟੈਂਪਰੇਰੀ ਰੈਜ਼ੀਡੈਂਟ ਰਹਿੰਦੇ ਨੇ, ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦਾ ਜਿਹੜਾ ਰਸਤਾ ਆ ਉਹ ਇਹਨਾਂ ਨੇ ਸੁਖਾਲਾ ਬਣਾਉਣਾ ਹੈਗਾ। ਔਰ ਇਹ ਸਾਰੇ ਕੰਮ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਗਈਆਂ ਨੇ ਵੀ ਕਿਸੇ ਦੀ ਵੀ ਐਪਲੀਕੇਸ਼ਨ ਜਿਹੜੀ ਇਨ ਪ੍ਰੋਸੈਸ ਹੈ, ਜਿਹੜੀ ਪੀ ਆਰ ਆ ਸਕਦੀ, ਕਹਿ ਲਈਏ ਵੀ ਪੀ ਇਨਵਾਈਟ ਆ ਗਿਆ, ਅਗਲੇ ਦੋ ਚਾਰ ਮਹੀਨੇ 'ਚ ਪੀ ਆਰ ਆ ਜਾਏਗੀ, ਉਹ ਐਪਲੀਕੇਸ਼ਨਾਂ ਵੀ ਕੈਂਸਲ ਕੀਤੀਆਂ ਜਾ ਸਕਦੀਆਂ ਨੇ। ਕਿਸੇ ਦਾ ਵਰਕ ਪਰਮਿਟ ਹੈ, ਕਿਸੇ ਦਾ ਵਿਜ਼ਟਰ ਵੀਜ਼ਾ, ਕਿਸੇ ਦਾ ਕੋਈ ਵੀ ਡਾਕੂਮੈਂਟ ਹੈ, ਉਹਨੂੰ ਕਿਸੇ ਵੀ ਗੱਲ ਉੱਤੇ ਕੋਈ ਵੀ ਬਹਾਨਾ ਲਾ ਕੇ ਉਹਨੂੰ ਰਿਜੈਕਟ ਕੀਤਾ ਜਾ ਸਕਦਾ, ਜਾਂ ਕਿਸੇ ਨੂੰ ਇਸ਼ੂ ਹੋ ਗਿਆ ਉਹਨੂੰ ਕੈਂਸਲ ਕੀਤਾ ਜਾ ਸਕਦਾ ਹੈ। ਇਹੋ ਜਿਹੀਆਂ ਤਰਮੀਮਾਂ ਨਵੇਂ ਐਕਟ ਵਿੱਚ ਰੱਖੀਆਂ ਗਈਆਂ ਨੇ। ਤੇ ਨਾਲ ਦੀ ਨਾਲ ਜਿਨ੍ਹਾਂ ਦੇ ਰਿਫਿਊਜੀ ਕੇਸ ਲਾਉਣੇ ਨੇ, ਉਹਨਾਂ ਨੂੰ ਵੀ ਇਸ ਵਿੱਚ ਹੁਣ ਰੋਕਿਆ ਜਾ ਰਿਹਾ। ਹੁਣ ਬਹੁਤਾਤ ਕੀ ਹੁੰਦਾ ਸੀਗਾ ਵੀ ਕੈਨੇਡਾ ਵਿੱਚ ਬਹੁਤ ਸਾਰੇ ਸਟੂਡੈਂਟ ਇੱਥੇ ਆ ਕੇ ਪੜ੍ਹਾਈ ਕਰਦੇ ਸੀ, ਕਿਸੇ ਦੀ ਪੀ ਆਰ ਨਹੀਂ ਹੋਈ, ਕਿਸੇ ਦੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ, ਫੀਸਾਂ ਇਕੱਠੀਆਂ ਨਹੀਂ ਹੋਈਆਂ। ਉਹ ਕਹਿੰਦੇ ਚਲੋ ਜੀ ਹੁਣ ਮੈਂ ਰਿਫਿਊਜੀ ਕੇਸ ਪਾ ਲੈਣਾ, ਚਲੋ ਆਪਦਾ ਖਰਚਾ ਪਾਣੀ ਕੱਢ ਲੈਣਾ ਕਿਸੇ ਤਰੀਕੇ। ਹੁਣ ਉਹਨਾਂ ਲੋਕਾਂ ਨੂੰ ਵੀ ਇਸ ਐਕਟ ਦੇ ਜ਼ਰੀਏ ਰੋਕਿਆ ਜਾ ਰਿਹਾ। ਇਹ ਐਕਟ ਦੇ ਵਿੱਚ ਰਿਫਿਊਜੀ ਕੇਸ ਲਾਉਣ ਵਾਸਤੇ ਹੁਣ ਇੱਕ ਸਾਲ ਦਾ ਸਮਾਂ ਦਿੱਤਾ ਜਾਣਾ। ਅਜੇ ਇਹ ਐਕਟ ਜਿਹੜਾ ਹੈਗਾ ਪਾਸ ਨਹੀਂ ਹੋਇਆ, ਪਰ ਇਹਦੇ ਰੋਕਣ ਦੀ ਵੀ ਉਮੀਦ ਨਹੀਂ ਹੈਗੀ, ਕਿਉਂਕਿ ਆਪੋਜੀਸ਼ਨ ਵੀ ਇਸ ਐਕਟ ਦਾ ਪੂਰਾ ਸਾਥ ਦੇ ਰਹੀ ਹੈਗੀ ਹੈ। ਔਰ ਇਹੋ ਜਿਹੀਆਂ ਚੀਜ਼ਾਂ ਜਦੋਂ ਕੈਨੇਡਾ ਵਿੱਚ ਹੋਣਗੀਆਂ ਤੇ ਸਨ ਦੋ ਹਜ਼ਾਰ ਬਾਰਾਂ ਤੇਰਾਂ ਵਾਲਾ ਵੇਲਾ ਤੁਹਾਨੂੰ ਜ਼ਰੂਰ ਯਾਦ ਆ ਜਾਏਗਾ। ਉਹਨਾਂ ਵੇਲਿਆਂ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਗਵਰਨਮੈਂਟ ਨੇ ਇੱਕ ਬਿੱਲ ਪਾਰਲੀਮੈਂਟ ਵਿੱਚ ਰੱਖਿਆ ਸੀਗਾ ਤੇ ਆਪਣਾ ਪਿਛਲਾ immigration ਬੈਕਲੌਗ ਖਤਮ ਕਰਨ ਵਾਸਤੇ ਇੱਕ ਝਟਕੇ ਦੇ ਵਿੱਚ ਲੱਖਾਂ ਐਪਲੀਕੇਸ਼ਨ ਕੈਂਸਲ ਕਰਤੀਆਂ ਸੀਗੀਆਂ। ਬਹੁਤ ਸਾਰੇ ਲੋਕਾਂ ਦੀ ਈਮੇਲਸ ਆ ਗਈਆਂ ਸੀਗੀਆਂ ਵੀ ਤੁਸੀਂ ਆਪਣੀ ਫੀਸਾਂ ਵਾਪਸ ਲੈ ਲਓ ਤਾਂ ਨਵੀਂ ਐਪਲੀਕੇਸ਼ਨ ਕਰ ਲਓ, ਕਿਉਂਕਿ ਸਾਡੇ ਤੋਂ ਬੈਕਲੌਗ, ਅਸੀਂ ਹੁਣ ਅੱਗੇ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਨਹੀਂ ਕਰ ਰਹੇ। ਤੇ ਕੈਨੇਡਾ ਸਟਰੋਂਗ ਬਾਰਡਰ ਐਕਟ ਵੀ ਇਹੀ ਗੱਲ ਕਹਿ ਰਿਹਾ ਹੈਗਾ ਵੀ ਜਿਹੜਾ ਵੀਹ ਲੱਖ ਦਾ ਬੈਕਲੌਗ ਕੈਨੇਡਾ immigration ਦੇ ਕੋਲ ਇਸ ਵੇਲੇ ਬਣਿਆ ਹੋਇਆ, ਉਸ ਬੈਕਲੌਗ ਨੂੰ ਖਤਮ ਕਰਨ ਵਾਸਤੇ ਇਹੋ ਜਿਹਾ ਐਕਟ ਲਿਆਓ, ਇੱਕ ਝਟਕੇ ਦੇ ਵਿੱਚ ਕਈਆਂ ਦੀ ਬਲੀ ਦੇ ਦਿਓ। ਤਾਂ ਕਰਕੇ ਤੁਹਾਨੂੰ ਕਹਿਣਾ ਵਾ ਕਿ ਐਕਟ ਜਿਹੜਾ ਨਾ ਮੈਨੂੰ ਪਰੇਸ਼ਾਨ ਕਰ ਰਿਹਾ, ਬਾਕੀ ਪਰਮਾਤਮਾ ਦੇਖਦਾ ਸਭ ਦੀ।